ਬਾਣੀ ਬੰਦੀ ਛੋੜ ਆਚਾਰੀਆ ਬਾਬਾ ਗਰੀਬਦਾਸ ਜੀ ਮਹਾਰਾਜ, ਬ੍ਰਹਮਵੇਦੀ। ਗਿਆਨ ਸਾਗਰ ਅਤੀ ਉਜਾਗਰ ਨਿਰਵਿਕਾਰ ਨਿਰੰਜਨ, ਬ੍ਰਹਮ ਗਿਆਨੀ ਮਹਾ ਧਿਆਨੀ, ਸਤ ਸੁਕਰਤ ਦੁਖ ਭੰਜਨ। ਪਿਆਰੀ ਸਾਧ ਸੰਗਤ ਜੀ, ਭਗਤ ਜਨੋ, ਉਪਰੋਕਤ ਬਾਣੀ ਬੰਦੀ ਛੋੜ ਮਹਾਰਾਜ ਜਗਤ ਗੁਰੂ ਆਚਾਰੀਆ ਬਾਬਾ ਗਰੀਬਦਾਸ ਮਹਾਰਾਜ ਦੀ ਪਵਿੱਤਰ ਰਚਨਾ ਤੋਂ ਰਚੀ ਹੋਈ ਅੰਮ੍ਰਿਤ ਦੀ ਬਾਣੀ ਹੈ। ਆਪ ਫਰਮਾ ਰਹੇ ਨੇ, ਬ੍ਰਹਮ ਬੇਦੀ ਭਗਤ ਜਨੋ, ਇੱਕ ਗਰੀਬਦਾਸ ਦੇ ਦਰਬਾਰ ਦੇ ਅੰਦਰ ਨਿਤਨੇਮ ਦੇ ਵਿੱਚ ਬ੍ਰਹਮ ਬੇਦੀ ਲਿਖੀ ਗਈ ਹੈ। ਬ੍ਰਹਮ ਬੇਦੀ ਦਾ ਅਰਥ ਹੈ ਸਾਡੇ ਸਰੀਰ ਦੀ ਪਰਿਕਰਮਾ। ਮਹਾਰਾਜ ਜੀ ਕਹਿੰਦੇ ਨੇ, ਗਿਆਨ ਸਾਗਰ ਅਤੀ ਉਜਾਗਰ ਨਿਰਵਿਕਾਰ ਨਿਰੰਜਨ। ਭਗਤ ਜਨੋ, ਇਸ ਗੱਲ ਨੂੰ ਜਾਂ ਅੱਜ ਦੇ ਸਤਸੰਗ ਨੂੰ, ਅੱਜ ਦੇ ਪ੍ਰਵਚਨਾਂ ਨੂੰ ਆਪਣੇ ਹਿਰਦੇ ਵਿੱਚ, ਆਪਣੀ ਅੰਤঃਕਰਨ ਵਿੱਚ ਬਿਠਾਣਾ ਹੈ। ਕਹਿੰਦੇ ਨੇ ਗਿਆਨ ਸਾਗਰ ਅਤੀ ਉਜਾਗਰ, ਉਹ ਗਿਆਨ ਦਾ ਸਮੁੰਦਰ ਹੈ, ਸਾਗਰ ਹੈ, ਚੇਤਨ ਹੈ, ਮਹਾ ਤੋਂ ਮਹਾ ਸੂਖਮ ਚੇਤਨ ਹੈ। ਨਿਰਵਿਕਾਰ ਨਿਰੰਜਨ, ਉਸ ਦੀ ਭਗਤੀ, ਉਸ ਦਾ ਸਿਮਰਨ, ਉਸ ਦਾ ਅਭਿਆਸ, ਉਸ ਦਾ ਜਾਪ ਕਿਵੇਂ ਕੀਤਾ ਜਾਵੇ। ਗਿਆਨ ਸਾਗਰ ਅਤੀ ਉਜਾਗਰ ਨਿਰਵਿਕਾਰ ਨਿਰੰਜਨ ਨਿਰਲੇਪਮ, ਜਾਣੀ ਕਿ ਸ਼ੁੱਧ, ਨਿਰਲੇਪ ਤੋਂ ਬਣਿਆ ਨਿਰਲੇਪਮ, ਨਿਰਵਿਕਾਰਮ ਯਾਨੀ ਕਿ ਨਿਰਵਿਕਾਰ, ਕੋਈ ਵਿਕਾਰ ਨਹੀਂ ਉਹਦੇ ਅੰਦਰ, ਨਿਰਵਿਕਾਰਮ ਨਿਰਦੋਸ਼, ਨਿਰਦੋਸ਼ਮ ਨਿਰਦੋਸ਼ ਹੈ। ਸ਼ੁੱਧ ਅੰਤਸਕਰਨ ਵਿੱਚ ਬੈਠ ਕਰ ਬ੍ਰਹਮ ਦਾ ਧਿਆਨ, ਬ੍ਰਹਮ ਦਾ ਸਿਮਰਨ, ਬ੍ਰਹਮ ਦਾ ਜਾਪ ਕੀਤਾ ਜਾ ਸਕਦਾ ਹੈ। ਜੋ ਸਾਡੇ ਸਰੀਰ ਦੇ ਅੰਦਰ ਸੱਤ ਦੇਵਤਿਆਂ ਦੇ ਅਸਥਾਨ ਹਨ, ਉਹਦੀ ਪਰਿਕਰਮਾ ਕਰਨਾ, ਉਹਦਾ ਸਿਮਰਨ ਸਾਧਨਾ ਕਰਨਾ, ਇਹ ਬ੍ਰਹਮ ਬੇਦੀ ਹੈ। ਭਾਵ ਸਾਡਾ ਸਰੀਰ ਹੀ ਬੇਦੀ। ਬੇਦੀ ਦਾ ਅਰਥ ਹੈ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਫੇਰੇ, ਆਨੰਦ ਕਾਰਜ ਨਹੀਂ ਹੋਇਆ, ਉਹਨਾਂ ਦੇ ਬੇਦੀ ਨਾਲ ਫੇਰੇ ਹੋਏ ਸੀ। ਚਾਰ ਪਿੱਲਰਾਂ ਵਾਲਾ ਬੇਦੀ, ਜਿਹਦੇ ਆਲੇ ਦੁਆਲੇ ਅਗਨੀ, ਵਿਚਕਾਰ ਚੌਂਕਾ ਪੂਰ ਕੇ ਅਗਨੀ ਬਾਲੀ ਜਾਂਦੀ ਸੀ ਅੰਬ ਦੇ ਲੱਕੜੀਆਂ ਦੀ, ਜਿਹਦੇ ਉੱਪਰ ਘੀ ਪਾ ਕੇ ਪੰਡਤ ਬੇਦੀ ਦੇ ਫੇਰੇ ਕਰਵਾਉਂਦਾ ਸੀ। ਇਹ ਪੁਰਾਤਨ ਕਾਲ ਤੋਂ ਚਲਾ ਰਿਹਾ ਇਸ ਤਰ੍ਹਾਂ ਦਾ। ਤੋ ਮਹਾਰਾਜ ਜੀ ਇਹਨੂੰ ਬ੍ਰਹਮ ਬੇਦੀ ਗਰੀਬਦਾਸ ਜੀ ਕਹਿ ਰਹੇ ਨੇ। ਬ੍ਰਹਮ ਬੇਦੀ ਦਾ ਜਾਪ ਕਿਸ ਤਰ੍ਹਾਂ ਕਰਨਾ? ਨਿਰਲੇਪਮ ਨਿਰਵਿਕਾਰਮ ਨਿਰਦੋਸ਼ਮ, ਸ਼ੁੱਧ ਅੰਤਹਕਰਨ 'ਚ ਬੈਠ ਕੇ ਉਸ ਬ੍ਰਹਮ ਬ੍ਰਹਮ ਦਾ ਬ੍ਰਹਮ ਦਾ ਮਤਲਬ ਤਰਕਟੀ ਓਮ, ਓਮ ਦਾ ਜਾਪ ਕਰਨਾ ਹੈ। ਸੱਤ ਦੇਵਤਿਆਂ ਦੇ ਚੱਕਰ ਹਨ, ਉਸ ਦਾ ਬਹੁਤ ਵਾਰ ਜ਼ਿਕਰ ਦਾਸ ਨੇ ਕੀਤਾ ਹੈ। ਆਪ ਜੀ ਨੂੰ ਅੱਜ ਵੀ ਇੱਕ ਨਕਸ਼ਾ ਦਿਖਾਇਆ ਜਾਏਗਾ, ਹੈ ਤਾਂ ਪੁਰਾਣਾ ਲੇਕਿਨ ਹੈ, ਆਪਨੇ ਸਮਝਣਾ ਹੈ। ਤੋ ਕਹਿੰਦੇ ਨੇ ਦੋ ਤਰੀਕੇ ਨੇ ਸਰੀਰ ਨੂੰ ਖਾਲੀ ਕਰਨ ਦੇ, ਪ੍ਰਾਣਾਯਾਮ ਔਰ ਯੋਗ ਸਾਧਨ। ਸਾਡਾ ਜੋ ਯੋਗ ਹੈ ਸੁਰਤ ਸ਼ਬਦ ਨਿਰਤ ਔਰ ਸੁਰਤ ਦਾ ਯੋਗ ਹੈ। ਇਹ ਸੀ ਯੋਗ ਮਨ ਪਵਨ ਬਾਜੂ ਨਾਲ ਕਰਨਾ ਹੈ। ਇਹਦੇ ਵਿੱਚ ਜ਼ਿਕਰ ਆਏਗਾ, ਇਹਦੇ ਵਿੱਚ ਬਿਆਨ ਕੀਤਾ ਜਾਏਗਾ। ਤੇ ਮਹਾਰਾਜ ਜੀ ਕਹਿੰਦੇ ਨੇ ਇਹ ਸਾਡਾ ਨਵਾਂ ਦਰਵਾਜ਼ਿਆਂ ਤੋਂ ਨਿਕਲ ਕੇ ਇਹ ਸਾਡਾ ਤਿਲ ਘਰ ਹੈ। ਜੋ ਕੋਈ ਪਾਵੇ ਤਿਲ ਕਾ ਮਾਨ, ਸੁਨਿਆ ਮੰਨਿਆ ਮਨ ਕੀਤਾ ਭਾਉ, ਅੰਤਰਗਤ ਤੀਰਥ ਮਨ ਆਓ। ਇਹ ਜਗ੍ਹਾ ਤੇ ਅਨਹਦ ਬਾਣੀ ਜੋਤ ਜਗ ਰਹੀ ਹੈ। ਅੰਤਰ ਜੋਤ ਨਿਰੰਤਰ ਬਾਣੀ, ਸੱਚੇ ਸਾਹਿਬ ਸਿਉ ਲਿਵ ਲਾਈ। ਜਿਨ੍ਹਾਂ ਜਿਨ੍ਹਾਂ ਲੋਕਾਂ ਨੇ ਧਿਆਨ ਧਰ ਕੇ ਬ੍ਰਹਮ ਬੇਦੀ ਦਾ ਸਿਮਰਨ ਕੀਤਾ, ਸਰੀਰ ਨੂੰ ਖਾਲੀ ਕੀਤਾ। ਖਾਲੀ ਕਰਨ ਦਾ ਅਰਥ ਸਰੀਰ ਤੋਂ ਆਪਣੀ ਆਤਮਾ ਨੂੰ ਅਲੱਗ ਕਰਨਾ। ਗਾਣਾ ਵਜਾਣਾ, ਨੱਚਣਾ ਟੱਪਣਾ, ਢੋਲ ਢਮੱਕੇ ਕਰਨੇ, ਇਹ ਮਾਲਕ ਦੀ ਭਗਤੀ ਨਹੀਂ ਹੈ। ਇਹਦੇ ਵਾਸਤੇ ਸ਼ਾਂਤੀ, ਇਹਦੇ ਵਾਸਤੇ ਬਿਲਕੁਲ ਇਕਾਂਤ ਜਗ੍ਹਾ, ਬਿਲਕੁਲ ਇਕਾਗਰ ਮਨ ਹੋਵੇ। ਤੇ ਮਹਾਰਾਜ ਜੀ ਕਹਿੰਦੇ ਇੱਥੇ ਅਸੀਂ ਧਿਆਨ ਧਰਨਾ ਹੈ। ਧਿਆਨ ਧਰਾਂਗੇ, ਪੈਰਾਂ ਦੀਆਂ ਤਲੀਆਂ ਤੋਂ ਸਾਡੀ ਆਤਮਾ ਨਿਕਲ ਕੇ ਇਹ ਗੁਦਾ ਚੱਕਰ ਹੈ। ਗੁਦਾ ਚੱਕਰ ਦੇ ਅੰਦਰ ਚਾਰ ਪੰਖੜੀ ਕਾ ਕਮਲ ਹੈ ਪੀਲੇ ਰੰਗ ਕਾ, ਜਿਹਦਾ ਜਾਪ ਮਹਾਰਾਜ ਜੀ ਕਲੀਮ ਕਹਿ ਰਹੇ ਨੇ। ਕਲੀਮ ਦਾ ਜਾਪ ਕਰਨ ਦੇ ਨਾਲ ਭਗਵਾਨ ਗਣੇਸ਼ ਜੀ ਸਾਡੇ ਵਸੀਕਰਨ ਹੋ ਜਾਂਦੇ ਨੇ। ਅੱਗੇ ਇੰਦਰੀ ਚੱਕਰ ਹੈ, ਸ਼ਿਕਸ਼ਣਾ ਹੈ, ਇੱਥੇ ਛੇ ਪੰਖੜੀਆਂ ਕਾ ਕਮਲ ਹੈ। ਇੱਥੇ ਵੀ ਆ ਕੇ ਅਸੀਂ ਮਹਾਰਾਜ ਜੀ ਕਹਿੰਦੇ ਨੇ ਓਮ ਦਾ ਜਾਪ ਕਰਨਾ ਹੈ। ਇਹ ਬ੍ਰਹਮਾ ਦਾ ਵਾਸ ਸਵਿਤਰੀ ਔਰ ਬ੍ਰਹਮਾ ਦਾ ਵਾਸ ਇੰਦਰੀ ਚੱਕਰ ਵਿੱਚ ਹੈ। ਛੇ ਪੰਖੜੀਆਂ ਦਾ ਕਮਲ ਹੈ ਔਰ ਜਾਪ ਇਸ ਦਾ ਓਮ ਹੈ। ਇਹ ਬਹੁਤ ਵਾਰ ਇਸ ਨੂੰ ਦੁਹਰਾਇਆ ਗਿਆ। ਅੱਗੇ ਨਾਭ ਕਮਲ ਹੈ, ਇਹਦੇ ਵਿੱਚ ਖਾਣਾ ਜਾਂਦਾ ਹੈ। ਭਗਵਾਨ ਵਿਸ਼ਨੂੰ ਜੀ ਸਾਰੇ ਅੰਗਾਂ ਨੂੰ ਖਾਣਾ ਤਾਕਤ ਭੇਜਦਾ ਹੈ। ਇੱਥੇ ਅਗਨੀ ਤੱਤ ਹੈ, ਲਾਲ ਵਰਨ ਹੈ, ਅੱਠ ਪੰਖੜੀਆਂ ਦਾ ਇੱਕ ਕਮਲ ਹੈ ਜਿਹਦੇ ਉੱਪਰ ਸਵਿਤਰੀ ਔਰ ਬ੍ਰਹਮਾ ਜੀ ਵਿਰਾਜਮਾਨ ਹਨ। ਇੱਥੋਂ ਨਿਕਲ ਕੇ ਸਾਡੀ ਆਤਮਾ ਭਗਤ ਜਨੋ ਇਹ ਹਿਰਦਾ ਚੱਕਰ ਵਿੱਚ ਆ ਗਈ। ਹਿਰਦਾ ਚੱਕਰ ਦੇ ਅੰਦਰ ਭਗਵਾਨ ਸ਼ੰਕਰ ਜੀ ਔਰ ਪਾਰਵਤੀ ਦਾ ਨਿਵਾਸ ਹੈ। ਇਹਦਾ ਸ਼ਬਦ ਹੈ ਸੋ ਹਮ। ਓਮ ਨਮੋ ਸ਼ਿਵਾਇ ਕੋਈ ਮੰਤਰ ਨਹੀਂ। ਅਗਰ ਆਪ ਸ਼ਿਵ ਜੀ ਤੋਂ ਕੁਛ ਲੈਣਾ ਚਾਹੁੰਦੇ ਹੋ, ਸੋ ਨੀਚੇ ਕੋ ਹਮ ਬਾਹਰ ਕੋ, ਆਪ ਭਗਵਾਨ ਸ਼ਿਵ ਜੀ ਕੋ ਮਿਲ ਸਕਦੇ ਹੋ ਬੇਟਾ, ਐਸੀ ਕੋਈ ਬਾਤ ਨਹੀਂ ਹੈ। ਭਗਤ ਜਨੋ ਝੂਠਾ ਜਾਪ ਨਾ ਕਰੋ। ਓਮ ਨਮੋ ਸ਼ਿਵਾਇ ਮਹਾਦੇਵ ਕੋਈ ਨਾਮ ਨਹੀਂ, ਨਾਮ ਸੋ ਹਮ। ਕਿਸੇ ਵੀ ਸਾਧੂ ਤੋਂ, ਕਿਸੇ ਵੀ ਜੋਗੀ ਤੋਂ, ਕਿਸੇ ਵੀ ਦਿਗੰਬਰ ਤੋਂ ਆਪ ਪਤਾ ਕਰ ਸਕਦੇ ਹੋ। ਮੇਰੀ ਗੱਲ ਥੈਂਤੀ ਗੱਲ ਇੱਕ ਸੌ ਦਸ ਪਰਸੈਂਟ ਜੋ ਮੈਂ ਬੋਲਦਾ, ਇਹ ਗ੍ਰੰਥ ਪੜ੍ਹੇ ਨੇ, ਇਹਨਾਂ ਗ੍ਰੰਥਾਂ ਵਿੱਚ ਸਬੂਤ ਨੇ। ਮੇਰੇ ਪਾਸ ਹਰ ਗੱਲ ਦਾ ਸਬੂਤ ਹੈ, ਮੈਂ ਹਰ ਗੱਲ ਦਾ ਜਵਾਬ ਦੇ ਸਕਦਾ। ਮੈਂ ਪਰਿਪੂਰਨ ਨਹੀਂ, ਮੈਂ ਪੂਰਾ ਨਹੀਂ, ਅਧੂਰਾ ਹਾਂ। ਮੇਰੇ ਨਾਲ ਬੜੇ ਬੜੇ ਮਹਾਰਥੀ ਗਿਆਨੀ, ਜਿਨ੍ਹਾਂ ਨੂੰ ਸਾਰੀ ਉਮਰ ਬਾਣੀ ਪੜ੍ਹਦਿਆਂ ਹੋ ਗਈ, ਬਹੁਤ ਅਭਿਆਸੀ, ਬੜੇ ਮੇਰੇ ਨਾਲੋਂ ਜ਼ਿਆਦਾ ਪੜ੍ਹੇ ਲਿਖੇ ਵਿਦਵਾਨ, ਕਥਾਕਾਰ, ਕੀਰਤਨੀਏ ਜਥੇ, ਸ਼ਬਦ ਕੀਰਤਨੀ ਜਥੇ, ਦਰਬਾਰ ਸਾਹਿਬ ਦੇ ਸਾਰੇ ਦੇ ਸਾਰੇ ਜਥੇ, ਬੰਗਲਾ ਸਾਹਿਬ ਦੇ ਸਾਰੇ ਦੇ ਸਾਰੇ ਜਥੇ, ਨੰਦੇੜ ਸਾਹਿਬ ਨੰਦੇੜ ਸਾਹਿਬ ਗੁਰਦੁਆਰੇ ਦੇ ਸਾਰੇ ਦੇ ਸਾਰੇ ਜਥੇ ਮੇਰੇ ਨਾਲ ਬਹੁਤ ਸੁੰਦਰ ਜਾਪ, ਸੁੰਦਰ ਅਰਥ ਕਰਦੇ ਹਨ ਬਾਣੀ ਦੇ। ਪਰ ਮੇਰਾ ਬਾਣੀ ਨਾਲ ਬਹੁਤ ਜ਼ਿਆਦਾ ਲਗਾਵ ਹੈ। ਮੇਰਾ ਸਿਰ ਨਾ ਦੇਖੀ ਜਾਓ, ਮੇਰਾ ਮੂੰਹ ਨਾ ਦੇਖੋ, ਠੀਕ ਮੇਰੇ ਹਿਰਦੇ ਅੰਦਰ ਇਹ ਬਾਣੀ ਘਰ ਕਰ ਗਈ ਹੈ। ਦਾਸ ਨੇ ਕੱਲ੍ਹ ਦੇ ਸਤਸੰਗ ਵਿੱਚ ਬੇਨਤੀ ਕੀਤਾ ਸੀ, ਇਹ ਬਾਣੀ ਸ਼ਰਾਬ, ਮਾਸ, ਆਂਡੇ, ਬੀੜੀ, ਸਿਗਰਟ, ਤੰਬਾਕੂ, ਝੂਠ, ਸੱਚ, ਦੰਗਾ ਫਸਾਦ, ਮੁਰਦਾਬਾਦ, ਜਿੰਦਾ ਜਿੰਦਾਬਾਦ ਕਹਿਣ ਵਾਲੇ, ਨਾਅਰੇ ਲਾਉਣ ਵਾਲਿਆਂ ਨੇ ਨਹੀਂ ਇਹ ਬਚਾਈ, ਇਹ ਸੰਤਾਂ ਨੇ ਬਚਾਈ ਹੈ। ਮੈਂ ਕੱਲ੍ਹ ਕਹਿ ਦੇਣਾ, ਅਨੇਕ ਕੁਰਬਾਨੀਆਂ ਦਿੱਤੀਆਂ, ਚੜ੍ਹ ਖੇਤ ਚੜ੍ਹੇ, ਬੰਦ ਬੰਦ ਕਟਵਾਏ, ਪੁੱਠੀਆਂ ਖੱਲਾਂ ਲਵਾਈਆਂ, ਤਾਰੂ ਦੇ ਕੇਸ ਵੱਢਣ ਲੱਗੇ, ਕੱਟਣ ਲੱਗੇ ਤਾਂ ਤਾਰਾਂ ਬਣ ਗਈਆਂ ਲੋਹੇ ਦੀਆਂ। ਸ਼੍ਰੀ ਗੁਰੂ ਅਰਜਨ ਤੱਤੀ ਤਵੀ ਤੇ ਬੈਠੇ, ਚਾਰ ਸਾਹਿਬਜ਼ਾਦਿਆਂ ਦਾ ਕਾਲ ਹੋਇਆ। ਇਹ ਬਾਣੀ ਤਾਂ ਬਚੀ ਹੈ, ਅਨੇਕ ਕੁਰਬਾਨੀਆਂ ਕੀਤੀਆਂ ਸੰਤਾਂ ਨੇ ਤਾਂ ਬਾਣੀ ਜਾ ਕੇ ਬਚੀ। ਜੇ ਸ਼ਰਾਬੀਆ ਇਹ ਗੱਲ ਕਹੇ, ਜੇ ਕਬਾਬੀਆ ਇਹ ਗੱਲ ਕਹੇ ਮੈਨੇ ਬਾਣੀ ਕੋ ਬਚਾ ਦਿਆ, ਗਲਤ ਗੱਲ ਹੈ।
ਮੈਂ ਕਿਤੇ ਗਿਆ, ਮੈਨੂੰ ਕਰਨੀ ਪੈਂਦੀ ਗੱਲ ਚੇਤੇ ਆ ਜਾਂਦੀ ਜਦੋਂ ਬਾਣੀ ਦੀ। ਮੈਂ ਕਿਤੇ ਭੋਗ ਤੇ ਗਿਆ, ਉਹਨਾਂ ਨੇ ਮੇਰਾ ਸਤਸੰਗ ਕਰਾਉਣਾ ਸੀ ਭੋਗ ਤੋਂ ਥੋੜ੍ਹੇ ਚਿਰ ਬਾਅਦ, ਪੰਦਰਾਂ ਵੀਹ ਮਿੰਟ। ਜਦ ਮੈਂ ਸਤਸੰਗ ਸ਼ੁਰੂ ਕੀਤਾ, ਭੋਗ ਪੈ ਗਿਆ ਮਹਾਰਾਜ ਜੀ ਦਰਬਾਰ ਸਾਹਿਬ ਜੀ ਦਾ, ਤੋ ਨਾਲ ਦੇ ਕਮਰੇ ਵਿੱਚ ਸ਼ਰਾਬ ਦੀਆਂ ਬੋਤਲਾਂ ਲੱਗੀਆਂ ਤੇ ਆਂਡੇ ਰੱਖ ਕੇ ਸ਼ਰਾਬ ਪੀਣ ਰਹੇ। ਮੈਂ ਉਹਨਾਂ ਨੂੰ ਪੁੱਛਿਆ ਬਈ ਇਹ ਕੀ ਹੈ? ਕਹਿੰਦੇ ਜੀ ਆਇਆਂ ਦੀ ਸੇਵਾ ਕਰਨੀ ਪੈਂਦੀ ਹੈ। ਹੁਣ ਤੁਸੀਂ ਮੈਨੂੰ ਇਹ ਦੱਸੋ ਵੀ ਇੱਕ ਪਾਸੇ ਦਰਬਾਰ ਸਾਹਿਬ ਪ੍ਰਕਾਸ਼ ਹੈ, ਇੱਕ ਦੂਸਰੇ ਕਮਰੇ ਵਿੱਚ ਸ਼ਰਾਬ ਤੇ ਮਾਸ ਖਾਧਾ ਜਾ ਰਿਹਾ ਹੈ, ਤੇ ਕਹਿੰਦੇ ਬਾਬਾ ਉਸ ਕਮਰੇ 'ਚ ਹੈ। ਫਿਰ ਉਹਨਾਂ ਨੇ ਥੋੜ੍ਹਾ ਬਾਣੀ ਬਚਾਈ ਹੈ, ਠੀਕ ਨਾ? ਬਾਣੀ ਉਹਨਾਂ ਨੇ ਬਚਾਈ, ਫਿਰ ਉਹ ਤਾਂ ਬੇਅਦਬੀ ਕਰ ਰਹੇ ਹੈ, ਘਰ ਵਾਲੇ ਵੀ ਬੇਅਦਬੀ ਕਰ ਰਹੇ ਸ਼ਰਾਬ ਤੇ ਮਾਸ ਖਵਾ ਕੇ, ਤੇ ਪੀਣ ਵਾਲੇ ਤੇ ਪੀਣੀ, ਉਹਨਾਂ ਨੂੰ ਕੀ ਲੱਗੇ ਤੁਹਾਡੀ ਬਾਣੀ ਨਾਲ? ਇਸ ਕਰਕੇ ਭਗਤ ਜਨੋ ਇਹ ਬਾਣੀ ਕੁਰਬਾਨੀ ਨਾਲ ਬਚੀ ਹੈ, ਮੇਰਾ ਬਹੁਤ ਲਗਾਓ। ਇਸ ਕਰਕੇ ਮੇਰੀ ਬੇਨਤੀ ਹੈ ਕਿ ਜਦੋਂ ਹਿਰਦਾ ਚੱਕਰ ਦੇ ਅੰਦਰ ਭਗਵਾਨ ਸ਼ੰਕਰ ਜੀ ਦਾ ਵਾਸ ਹੈ, ਇੱਥੇ ਪਾਰਵਤੀ ਔਰ ਮਹਾਰਾਜ ਸ਼ਿਵ ਜੀ ਹਨ, ਸੋਹਮ ਸ਼ਬਦ ਹੈ। ਅੱਗੇ ਕੰਠ ਚੱਕਰ ਆ ਗਿਆ, ਇਹਦੇ ਇਹਦੇ ਵਿੱਚ ਸੋਲਾਂ ਪੰਖੜੀਆਂ ਦਾ ਕਮਲ ਹੈ, ਜਿਹਦੇ ਉੱਤੇ ਅਵਿਦਿਆ, ਜਿਹਨੂੰ ਦੁਰਗਾ ਮਾਤਾ ਅਸ਼ਟੰਗੀ ਕਹਿੰਦੇ ਹੋ, ਅੱਠ ਭੁਜਾਵੀ, ਉਹ ਸ਼ਕਤੀ ਬੈਠੀ ਹੈ। ਇਹਦਾ ਸਿਮਰਨ ਹੈ ਸ਼੍ਰੀਅਮ। ਜਿਹੜਾ ਸ਼੍ਰੀਅਮ ਦਾ ਜਾਪ ਕਰੇਗਾ ਉਹ ਮਿਲ ਜਾਏਗਾ। ਇਹ ਜਗ੍ਹਾ ਤੇ ਇਹ ਸਾਡੀਆਂ ਦੋ ਅੱਖਾਂ ਨੇ, ਇਹ ਇਹਨੂੰ ਤਿਲ ਕਰਕੇ ਹੈ, ਨੁਕਤਾ ਸਫੈਦਾ ਕੁਰਾਨ ਸ਼ਰੀਫ ਦੇ ਵਿੱਚ ਕਿਹਾ ਹੈ। ਇੱਥੇ ਥਰਡ ਆਈਸ ਵੀ ਇਹਨੂੰ ਕਿਹਾ, ਤੀਸਰੀ ਅੱਖ, ਸ਼ਿਵ ਨੇਤਰ ਵੀ ਇਸ ਨੂੰ ਕਿਹਾ ਹੈ, ਦਿਵ ਚਕਸ਼ੂ ਵੀ ਇਸ ਨੂੰ ਕਿਹਾ ਹੈ। ਇੱਥੇ ਆ ਕੇ ਸਾਡਾ ਧਿਆਨ ਨਿਕਲ ਗਿਆ ਤੇ ਆਪ ਨੂੰ ਕੀ ਮਿਲੇਗਾ? ਇੱਥੇ ਸੱਜੇ ਪਾਸੇ ਚੰਦਰਮਾ ਹੈ, ਖੱਬੇ ਪਾਸੇ ਸੂਰਜ ਹੈ। ਆਹ ਦੇਖੋ, ਇਹ ਆਪ ਜੀ ਨੂੰ ਵੀ ਅੱਗੇ ਦਿਖਾਇਆ ਗਿਆ। ਇਹ ਦੇਖੋ, ਇਹ ਇਹ ਗਣੇਸ਼ ਕਾ ਵਾਸਾ ਹੈ। ਇਹ ਗਣੇਸ਼ ਭਗਵਾਨ ਜੀ, ਅੱਗੇ ਬ੍ਰਹਮਾ ਜੀ, ਅੱਗੇ ਭਗਵਾਨ ਵਿਸ਼ਨੂੰ ਜੀ, ਇਹ ਤਿੰਨਾਂ ਦਾ ਇਹ ਸਖਤ ਕੀਤਾ ਹੈ। ਇਹ ਇਹ ਗਣੇਸ਼ ਭਗਵਾਨ ਜੀ, ਚਾਰ ਪੰਖੜੀਆਂ ਕਮਲ ਔਰ ਉਸ ਦਾ ਕਲੀਮ ਜਾਪ। ਅੱਗੇ ਬ੍ਰਹਮਾ ਜੀ, ਇਹ ਛੇ ਪੰਖੜੀਆਂ ਦਾ ਕਮਲ, ਛੇ ਛੇ ਪੰਖੜੀਆਂ ਦਾ ਕਮਲ, ਇੱਥੇ ਓਮ ਜਾਪ ਹੈ। ਅੱਗੇ ਨਾਭ ਕਮਲ ਹੈ, ਇਹਦੇ ਵਿੱਚ ਭਗਵਾਨ ਵਿਸ਼ਨੂੰ ਜੀ ਦਾ ਵਾਸ, ਇੱਥੇ ਸ਼ਬਦ ਹਰੀਅਮ ਹੈ। ਉਹਦੇ ਅੱਗੇ ਭਗਵਾਨ ਸ਼ਿਵ ਜੀ ਦਾ, ਉਹਦੇ ਬਾਰਾਂ ਪੰਖੜੀਆਂ ਕਮਲ ਹੈ, ਜਿਹਦਾ ਸੋਹਮ ਜਾਪ ਹੈ। ਇਹ ਤਿੰਨੀ ਦੇਖ ਲਓ, ਇਹ ਅੱਗੇ ਵੀ ਦਿਖਾਏ, ਲੇਕਿਨ ਇਹ ਨਵੇਂ ਅੱਜ ਬਣਾਏ ਨੇ। ਮੈਂ ਇਹ ਲਾਗੇ ਕਰ ਦਿੰਦਾ, ਆਪ ਨੂੰ ਚੰਗੀ ਤਰ੍ਹਾਂ ਇਹਦੀ ਜਾਣਕਾਰੀ ਹੋ ਜੇ, ਆਪ ਨੇ ਭੁੱਲਣਾ ਨਹੀਂ। ਇਹ ਮੇਰੇ ਨਕਸ਼ੇ ਬਣਾਉਣ ਦਾ ਮਤਲਬ ਸਿਰਫ ਇਤਨਾ ਹੀ ਕਿ ਜੀਵ ਨੂੰ ਪੂਰੀ ਸਮਝ ਆ ਜਾਏ, ਇਸ ਤੋਂ ਅੱਗੇ ਆਪਣੇ ਭਟਕਣਾ ਨਹੀਂ। ਇਹ ਆ ਗਿਆ ਇਸ ਦੇ ਅੱਗੇ ਹੇਠਾਂ ਜਦੋਂ ਅਸੀਂ ਸਿਮਰਨ ਕਰਾਂਗੇ, ਨਾਭ ਕਮਲ ਦੇ ਹੇਠਾਂ ਓਮ ਦੀ ਮਾਂ ਕੁੰਡਲੀ ਹੈ, ਸਵਾ ਗਿੱਠ ਇਹਦਾ ਆਕਾਰ ਹੈ, ਲੰਬੀ ਹੈ, ਸੱਪ ਦੀ ਨਿਆਈ ਸਾਡੇ ਅੰਦਰ ਹੈ। ਨਾਭ ਕਮਲ ਦੇ ਹੇਠਾਂ ਜਿਹੜਾ ਅੰਮ੍ਰਿਤ ਇੱਥੇ ਪੈਂਦਾ, ਇਹ ਕਮਲ ਸਿੱਧਾ ਹੈ, ਜਦੋਂ ਪੁੱਠਾ ਹੁੰਦਾ ਉਦੋਂ ਨਹੀਂ, ਜਦੋਂ ਸਿੱਧਾ ਹੁੰਦਾ ਤਾਂ ਸਾਰਾ ਉਹ ਜਲ ਅੰਮ੍ਰਿਤ ਪੀ ਜਾਂਦੀ ਹੈ, ਤੋ ਇਹ ਸੁਰਜੀਤ ਹੋ ਜਾਂਦੀ, ਸਾਡੇ ਨਾਲ ਬਲਵਾਨ ਹੈ। ਇੱਥੋਂ ਕੱਢ ਕੇ ਅਸੀਂ ਇੱਥੇ ਆ ਗਏ। ਇਹ ਸਾਡਾ ਸੱਜਾ ਪਾਸਾ ਹੈ, ਸੱਜੇ ਅੱਖ ਦੀ ਇਹ ਜਗ੍ਹਾ ਤੇ ਚੰਦਰਮਾ ਹੈ। ਇਹ ਖੱਬਾ ਪਾਸਾ ਹੈ, ਇੱਧਰ ਸੂਰਜ ਹੈ। ਖੱਬੇ ਪਾਸੇ ਅਸੀਂ ਰਾਤ ਨੂੰ ਸੋਵਾਂਗੇ, ਸਾਡੀ ਸਾਡਾ ਖਾਧਾ ਹੋਇਆ ਖਾਣਾ ਜਲਦੀ ਸੂਰਜ ਦੀ ਗਰਮੀ ਨਾਲ ਹਜਮ ਹੋ ਜਾਏਗਾ। ਇਹ ਤੋਂ ਅੱਗੇ ਜਾਣਾ, ਇਹ ਮੈਂਨੇ ਆਪਕੋ ਦਿਖਾ ਦਿਆ ਔਰ ਸਿਮਰਨ ਵੀ ਬਤਾ ਗਏ। ਅੱਗੇ ਫਿਰ ਬਾਕੀ ਮੰਡਲ ਰਹਿ ਗਏ। ਇਹ ਸਾਡਾ ਸਰੀਰ ਹੈ ਗੁਰਮੁਖੋ, ਇਹਨੂੰ ਚੰਗੀ ਤਰ੍ਹਾਂ ਦੇਖੋ, ਮੈਂ ਦੁਬਾਰਾ ਇਸ ਨੂੰ ਬਿਆਨ ਕਰ ਦੂੰਗਾ। ਇਹ ਸਾਡਾ ਸਰੀਰ ਹੈ। ਇਹ ਆ ਗਿਆ ਆਪ ਜੀ ਦਾ ਸ਼ਿਵ ਜੀ ਦਾ। ਇਹ ਇਹ ਸ਼ਿਵ ਜੀ ਦਾ ਜਿਹੜਾ ਹੈ, ਇਹ ਬਾਰਾਂ ਪੰਖੜੀਆਂ ਦਾ ਕਮਲ, ਯਾਨੀ ਕਿ ਸਾਡਾ ਜਿਹੜਾ ਦਿਲ ਹੈ, ਇਹ ਬਾਰਾਂ ਪੰਖੜੀਆਂ ਦਾ ਕਮਲ ਹੈ। ਉਹਦੇ ਉੱਪਰ ਕੰਠ ਚੱਕਰ ਹੈ। ਕੰਠ ਚੱਕਰ ਦੇ ਵਿੱਚ ਸ਼੍ਰੀਮ ਦਾ ਜਾਪ ਹੈ, ਮਾਤਾ ਦੁਰਗਾ ਦਾ ਇੱਥੇ ਨਿਵਾਸ ਹੈ। ਉੱਥੇ ਤੁਸੀਂ ਉਸ ਤੋਂ ਆ ਗਏ, ਇਹ ਆ ਗਏ ਸ਼ਿਵ ਜੀ ਮਹਾਰਾਜ, ਇਹ ਆ ਗਏ ਸ਼ਕਤੀ। ਇਹ ਸ਼ਕਤੀ ਸੋਲਾਂ ਨੇ। ਆ ਦੇਖੋ, ਗੌਰ ਨਾਲ ਦੇਖੋ, ਸ਼ਿਵ ਜੀ ਭਗਵਾਨ ਜੀ ਬਾਰਾਂ ਕਮਲ, ਸੋਹਮ ਜਾਪ ਹੈ। ਕੰਠ ਕਮਲ ਦੇ ਵਿੱਚ ਸੋਲਾਂ ਪੰਖੜੀ ਦਾ ਕਮਲ, ਅਵਿਦਿਆ ਮਾਤਾ ਅਸ਼ਟੰਗੀ ਇੱਥੇ ਵਸਦੀ ਹੈ, ਮਾਤਾ ਦਾ ਸ਼੍ਰੀਮ ਜਾਪ ਹੈ। ਇਹਦੇ ਉੱਪਰ ਕਾਲ ਨਿਰੰਜਨ ਹੈ। ਆਹ ਦੇਖੋ, ਜਦੋਂ ਉੱਪਰ ਚੱਲ ਗਏ, ਇਹ ਆ ਗਿਆ ਤਿਲ। ਸਾਡੀਆਂ ਅੱਖਾਂ ਆ ਗਈਆਂ ਨੇ ਦੋ, ਇਹ ਅੱਖਾਂ ਦੋ ਆ ਗਈਆਂ, ਅੱਖਾਂ ਦੇ ਉੱਪਰ ਤਿਲ ਕਰ ਆ ਗਿਆ। ਇਹ ਨਿਰੰਜਨ ਆ ਜਿਹੜੀ ਸਿਰ ਦੀ ਚੋਟੀ ਹੈ, ਇੱਥੋਂ ਨਿਕਲ ਕੇ ਇੱਥੇ ਆ ਗਏ। ਇਹ ਜਗ੍ਹਾ ਤੇ ਜਿੱਥੇ ਭੈਣਾਂ, ਜਿੱਥੇ ਮੇਰੀਆਂ ਮਾਤਾਏਂ ਸੰਧੂਰ ਪਾਉਂਦੀਆਂ ਨੇ, ਇਹ ਜਗ੍ਹਾ ਤੇ ਨਿਰੰਜਨ ਬੈਠਾ ਹੈ। ਇਹ ਦੇਖੋ, ਇਹ ਨਿਰੰਜਨ ਬੈਠਾ, ਦੇਖੋ ਗੌਰ ਨਾਲ, ਇਹ ਨਿਰੰਜਨ ਬੈਠਾ ਹੈ। ਇਹ ਸਾਨੂੰ ਅੱਗੇ ਜਾਣੇ ਨਹੀਂ ਦਿੰਦਾ ਜਦ ਤੱਕ ਪੂਰਾ ਮੁਰਸ਼ਦ, ਜਦ ਤੱਕ ਪੂਰਾ ਗੁਰੂ ਨਾ ਮਿਲੇ, ਅਸੀਂ ਸਤ ਲੋਕ ਨਹੀਂ ਜਾ ਸਕਦੇ। ਇਹ ਮੇਰੇ ਇਤਨੀ ਮਿਹਨਤ ਕਰਨ ਦਾ ਸਿਰਫ ਇਤਨਾ ਹੀ ਮਤਲਬ, ਜਿਹੜੇ ਲੋਕ ਸੁਣਦੇ ਨੇ ਉਹਨਾਂ ਦਾ ਘਰਦਾਰ ਪੂਰਾ ਹੋ ਜਾਏ। ਮੇਰੀ ਅਰਦਾਸ ਹੈ, ਜਿਹੜੇ ਲੋਕ ਸਤਸੰਗ ਸੁਣਦੇ ਨੇ ਉਹ ਸਤ ਲੋਕ ਸੰਜ ਸੱਚਖੰਡ ਚਲੇ ਜਾਣ, ਇਸ ਦੁਨੀਆ ਦਾ ਹਿੱਸਾ ਨਾ ਬਣਨ। ਇਸ ਕਰਕੇ ਮਹਾਰਾਜ ਜੀ ਕਹਿੰਦੇ ਨੇ, ਆਪ ਸਿਮਰਨ ਕਰੋ, ਭਜਨ ਕਰੋ। ਇਹ ਸਾਡਾ ਜਿਹੜੀ ਸਰੀਰ ਹੈ, ਪੰਜ ਗਿਆਨ ਇੰਦਰੇ, ਬਹੁਤ ਵਾਰ ਦਾਸ ਨੇ ਜ਼ਿਕਰ ਕੀਤਾ, ਪੰਜ ਕਰਮ ਇੰਦਰੇ, ਤਿੰਨ ਗੁਣ ਰਜੋ ਗੁਣ, ਸਤੋ ਗੁਣ, ਤਮੋ ਗੁਣ, ਬਰਮਾ ਵਿਸ਼ਨੂੰ ਸ਼ਿਵ ਜੀ ਦੇ ਤਿੰਨ ਗੁਣ, ਚਾਰ ਸਾਡੇ ਅੰਤঃਕਰਨ, ਮਨ ਬੁੱਧ ਚਿੱਤ ਹੰਕਾਰ। ਇਹ ਸਤਾਰਾਂ ਤੱਤਾਂ ਦਾ ਇਹ ਸਰੀਰ ਬ੍ਰਹਮ ਦੀ ਸਾਡੀ ਬਣੀ ਹੈ। ਇਸ ਕਰਕੇ ਮਹਾਰਾਜ ਕਹਿੰਦੇ ਨੇ, ਅਸੀਂ ਕਿਵੇਂ ਜਾਣਾ ਹੈ ਅੱਗੇ? ਮਨ ਪਾਉਣਾ ਸਮ ਸਿੰਧ ਮੇਲੋ, ਸਿਮਰਨ ਕਰੋ ਸੋਮ ਉਪਜਾਪ ਦਾ। ਇਹ ਸਰੀਰ ਨੂੰ ਖਾਲੀ ਕਰ ਦਿਓ।
ਇਹ ਸਰੀਰ ਪਰਮਾਤਮਾ ਰਹਿਣੇ ਦਾ ਮੰਦਰ ਹੈ, ਇਸੀ ਕਰਕੇ ਬੋਲਦਾ ਵੀ ਇਹਦੇ ਵਿੱਚ ਸ਼ਰਾਬ ਮਾਸ ਨਾ ਪਾਓ। ਮਹਾਰਾਜ ਕਹਿੰਦੇ, ਮਨ ਪਵਨ ਸਮ ਸਿੰਧ ਮੇਲੋ, ਸੁਰਤ ਨਿਰਤ ਕਾ ਜਾਪ ਹੈ, ਸਹੰਸ ਦਲ ਕਮਲ ਆਪ ਸਾਹਿਬ, ਜਿਉ ਫੂਲਨ ਮਦ ਗੰਧ ਹੈ। ਇਹ ਜਗ੍ਹਾ ਤੇ ਇਹਦੇ ਉੱਤੇ ਇਹ ਆ ਗਿਆ ਸੰਦਲ ਕਮਲ, ਇੱਕ ਹਜ਼ਾਰ ਦੀ ਬੱਤੀ ਜਗ ਰਹੀ ਹੈ। ਇੱਥੇ ਕਹਿੰਦੇ ਨੇ ਆਪ ਪਰਮਾਤਮਾ ਦਾ ਵਾਸ ਹੈ। ਸਵਾਸ ਕਿਵੇਂ? ਸਵਾਸ ਉਸਵਾਸ ਨੂੰ ਪਲਟੋ, ਸਵਾਸ ਉਸਵਾਸ ਪਵਨ ਕੋ ਪਲਟ, ਨਾਗ ਪੁੰਨੀ ਕੋ ਪੂਛ ਹੈ। ਨਾਗ ਪੁੰਨੀ ਦਾ ਇਹ ਨਾਭ ਕਮਲ ਤੋਂ ਓਮ ਦੀ ਮੈਂ ਕੁੰਡੀ ਤੇ ਸਿਰ ਧਰ ਕੇ ਮਾਰ ਕੇ ਆਪ ਉੱਪਰ ਆ ਜਾਓ। ਗਗਨ ਸੁਰਤ ਨਿਰਤ ਕਾ ਬੰਨ ਬੇੜਾ, ਗਗਨ ਮੰਡਲ ਕੋ ਕੂਚ ਹੈ। ਫਿਰ ਆਪ ਉੱਪਰ ਆ ਜਾਓ, ਇੱਥੇ ਹਜ਼ਾਰ ਜੋਤ ਦੀ ਬੱਤੀ ਜਗਦੀ ਹੈ। ਹੁਣ ਰਸਤਾ ਖੁੱਲ ਗਿਆ, ਆਪ ਹੌਲੀ ਹੌਲੀ ਚਲੇ ਜਾਓਗੇ। ਇਹ ਦੁਬਾਰਾ ਦੇਖੋ ਇਸ ਤਰੀਕੇ ਨਾਲ। ਇਹ ਆਪ ਨੇ ਮੈਂ ਤੁਹਾਡੇ ਵਾਸਤੇ ਮਿਹਨਤ ਕਰਦਾ ਤੇ ਮੈਨੂੰ ਤਾਂ ਕੋਈ ਜ਼ਰੂਰਤ ਨਹੀਂ ਹੈ, ਮੇਰੇ ਕੋਲ ਸਭ ਇਹ ਚੀਜ਼ ਦਾ ਗਿਆਨ ਹੀ ਹੈ। ਆਹ ਦੇਖੋ, ਇਹ ਆ ਗਿਆ। ਇਹ ਪਹਿਲਾ ਮੰਡਲ ਜੋ ਮੈਂ ਦਿਖਾਇਆ ਸੀ ਬਰਮਾ ਸ਼ਿਵ ਜੀ, ਇਹ ਸਾਰੇ ਮੰਡਲ ਮੈਂਨੇ ਦਿਖਾ ਦਿਏ। ਇਹਕੋ ਆਪਨੇ ਸੇਵਨ ਕਰਨਾ ਭੁੱਲਣਾ ਨਹੀਂ। ਇਹ ਦੂਸਰੇ ਸਫੇ ਤੇ ਦੂਸਰਾ ਹੈ, ਇਹ ਵੀ ਆਪ ਨੂੰ ਮੈਂਨੇ ਦਿਖਾ ਦਿਆ। ਇਹ ਨਿਰੰਜਨ ਹੈ ਸਾਡੇ ਸਿਰ ਦੇ ਜਿੱਥੇ ਦੀ ਉਂਗਲਾਂ ਨੇ, ਇਹਨੂੰ ਪਾਰ ਕਰਕੇ ਸ਼ਾਨਦਾਰ ਕਮਰੇ ਵਿੱਚ ਪਹੁੰਚ ਕੇ ਹਜ਼ਾਰ ਜੋਤ ਦੀ ਬੱਤੀ ਦੇਖਦੇ ਹੋਏ ਸਤਿਗੁਰੂ ਦੇ ਸਰੂਪ ਨਾਲ ਜੁੜ ਕੇ ਸੋਮ ਓਮ ਸੋਮ ਓਮ ਸੋਮ ਓਮ ਦਾ ਜਾਪ ਕਰਦੇ ਹੋਏ ਆਪ ਸਤ ਸਤ ਲੋਕ ਨੂੰ ਰਵਾਨਾ ਹੋ ਜੋ। Sat Sahib.